ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਕੀਤਾ ਗਿਆ ਨਿਰਵਿਘਨ ਬਿਜਲੀ ਦੇਣ ਦਾ ਵਾਅਦਾ ਖੋਖਲਾ ਨਿਕਲਿਆ। ਯੂਥ ਕਾਂਗਰਸ ਦੇ ਪ੍ਰਦੇਸ਼ ਪ੍ਰਭਾਰੀ ਰਿਸ਼ੇਂਦਰ ਸਿੰਘ ਮਾਹਰ ਨੇ ਪ੍ਰਧਾਨ ਮੋਹਿਤ ਮਹਿੰਦਰ ਨੇ ਪਟਿਆਲਾ ਦੇ ਰਜਿੰਦਰ ਹਸਪਤਾਲ ਵਿੱਚ ਮੋਬਾਈਲ ਟਾਰਚ ਦੇ ਨਾਲ ਕੀਤੀ ਗਈ ਡਿਲੀਵਰੀ ਨੂੰ ਸੂਬਾ ਸਰਕਾਰ ਦੀ ਨਲਾਇਕੀ ਦੱਸਿਆ ਹੈ। ਦੱਸ ਦਈਏ, ਇੱਕ ਪ੍ਰੈਸ ਵਾਰਤਾ ਦੌਰਾਨ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਨੇ ਕਿਹਾ ਹੈ ਕਿ ਪਟਿਆਲਾ ਦੇ ਰਜਿੰਦਰ ਹਸਪਤਾਲ 'ਚ ਤਕਰੀਬਨ 12 ਘੰਟੇ ਬਿਜਲੀ ਨਾ ਆਈ ਅਤੇ ਡਾਕਟਰਾਂ ਵੱਲੋਂ ਮੋਬਾਈਲ ਦੀ ਟਾਰਚ ਜਗਾ ਕੇ ਕੀਤੀ ਗਈ ਗਰਭਵਤੀ ਮਹਿਲਾ ਦੀ ਡਿਲੀਵਰੀ ਤੋਂ ਇਹ ਸਪਸ਼ਟ ਹੋ ਗਿਆ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਗਰੰਟੀਆਂ ਸਿਰਫ ਇੱਕ ਧੋਖਾ ਹੈ। ਹਸਪਤਾਲਾਂ 'ਚ ਬਿਜਲੀ ਦੀ ਪੂਰਤੀ ਜਿਹੜੀ ਹੈ ਉਹ ਨਾ ਕਰ ਪਾਉਣਾ ਸੂਬਾ ਸਰਕਾਰ ਦੀ ਲੋਕਾਂ ਦੀ ਸਿਹਤ ਪ੍ਰਤੀ ਸੁਹਿਰਦਤਾ ਦੀ ਜਿਹੜੀ ਤਸਵੀਰ ਹੈ ਉਸ ਨੂੰ ਦਰਸਾਉਂਦਾ ਹੈ। ਦੱਸ ਦਈਏ, ਇਸ ਤੋਂ ਇਲਾਵਾ ਮੋਹਿਤ ਵੱਲੋਂ ਖੇਤੀ ਦੀ ਬਿਜਲੀ ਸਪਲਾਈ 'ਚ ਲੱਗ ਰਹੇ ਕੱਟਾਂ ਬਾਰੇ ਬੋਲਦੇ ਹੋਏ ਕਿਹਾ ਗਿਆ ਹੈ ਕਿ ਪੰਜਾਬ ਸਰਕਾਰ ਨੇ ਖੇਤਾਂ ਲਈ ਨਿਰੰਤਰ ਬਿਜਲੀ ਦੇਣ ਦਾ ਵਾਅਦਾ ਕਰ ਕਿਸਾਨਾਂ ਨਾਲ ਜਿਹੜਾ ਹੈ ਕੋਝਾ ਮਜ਼ਾਕ ਕੀਤਾ ਹੈ। ਝੋਨੇ ਤੇ ਮਸ਼ੀਨ ਦੌਰਾਨ ਕਿਸਾਨਾਂ ਨੂੰ ਮਹਿਜ਼ 2-2.5 ਘੰਟੇ ਹੀ ਬਿਜਲੀ ਮਿਲਦੀ ਹੈ, ਜਦਕਿ ਕਾਂਗਰਸ ਦੇ ਸਮੇਂ 8 ਘੰਟੇ ਲਗਾਤਾਰ ਬਿਜਲੀ ਕਿਸਾਨਾਂ ਨੂੰ ਮੁਹੱਈਆ ਕਰਵਾਈ ਜਾਂਦੀ ਸੀ, ਪਰ ਮੌਜੂਦਾ ਸਰਕਾਰ ਕਿਸਾਨਾਂ ਨੂੰ ਨਿਰਵਿਘਨ ਸਪਲਾਈ ਦੇਣ 'ਚ ਨਾਕਾਮ ਰਹੀ ਹੈ। ਉੱਥੇ ਹੀ ਪੰਜਾਬ ਯੂਥ ਕਾਂਗਰਸ ਦੇ ਇੰਚਾਰਜ ਰਸ਼ਿੰਦਰ ਸਿੰਘ ਨੇ ਮੀਡੀਆ ਰਿਪੋਰਟ ਦਾ ਜਿਹੜਾ ਹੈ ਹਵਾਲਾ ਦਿੰਦੇ ਹੋਏ ਬਿਜਲੀ ਸਬਸਿਡੀ ਦੇ ਵੱਧ ਰਹੇ ਬੋਝ ਨੂੰ ਉਜਾਗਰ ਕੀਤਾ। ਉਹਨਾਂ ਨੇ ਕਿਹਾ ਕਿ ਬਿਜਲੀ ਦੀ ਵੱਧ ਰਹੀ ਮੰਗ ਸਦਕਾ ਸਬਸਿਡੀ 24,000 ਕਰੋੜ ਰੁਪਏ ਦਾ ਅੰਕੜਾ ਪਾਰ ਕਰ ਜਾਵੇਗੀ, ਜਿਸ ਦਾ ਬੋਝ ਪਾਵਰਕਾਮ ਨੂੰ ਬਰਦਾਸ਼ਤ ਕਰਨਾ ਪਵੇਗਾ।
ਦੇਖੋ, ਗੱਲ ਇਹ ਹੈ ਕਿ ਫਾਇਦਾ ਤਾਂ ਕੋਈ ਹੈ ਨਹੀਂ। ਇੱਕ ਜਦੋਂ EMPLOYEE ਸਰਕਾਰੀ EMPLOYEE ਹੁੰਦਾ ਹੈ, ਉਹਦੀ ਇੱਕ ਮਰਿਆਦਾ ਹੁੰਦੀ ਹੈ। ਕੋਈ ਕਾਰਨ ਹੁੰਦਾ ਹੈ ਕਿ ਉਹ ਪੋਲੀਟੀਕਲ ਪਾਰਟੀ ਨਾਲ ਅਫੀਲੀਏਟ ਨਹੀਂ ਹੋ ਸਕਦਾ। ਕੋਈ ਕਾਰਨ ਹੁੰਦਾ ਹੈ ਕਿ ਚੋਣਾਂ ਵੇਲੇ ਉਹ ਕਿਸੇ ਪੋਲੀਟੀਕਲ ਰੈਲੀ 'ਚ ਨਹੀਂ ਦਿਖ ਸਕਦਾ। ਔਰ ਜਦੋਂ RSS ਦੀ ਗੱਲ ਹੁੰਦੀ ਹੈ, ਇਹਦਾ ਮਤਲਬ ਇਹ ਹੋਇਆ ਕਿ ਉਹ ਖੁੱਲ੍ਹ ਦੇ ਰਿਹਾ ਔਰ ਪ੍ਰੈਸ਼ਰ ਪਾਉਣਗੇ EMPLOYEES ਤੇ ਕਿ ਤੁਸੀਂ RSS join ਕਰੋ। ਔਰ ਇਦੂੰ ਵੱਡੀ ਮਾੜੀ ਗੱਲ ਕੋਈ ਨਹੀਂ। ਇਦਾਂ ਦੇ ਪ੍ਰੈਸ਼ਰ ਪਹਿਲਾਂ ਵੀ ਮੋਦੀ ਸਾਹਿਬ ਬਹੁਤ ਪਾ ਰਹੇ, ਉਹਦਾ ਖਮਿਆਜਾ ਇਹਨਾਂ ਨੂੰ ਭੁਗਤਣਾ ਪਿਆ। ਪਰ ਜੇ ਫੇਰ ਤੋਂ ਹੁਣ ਇਹ ਇਦਾਂ ਦੀ ਗੱਲ ਕਰਨਗੇ ਕਿ ਧੱਕੇ ਨਾਲ ਸਰਕਾਰੀ EMPLOYEES ਨੂੰ RSS ਦੇ ਵਰਕਰ ਬਣਾਉਣ ਦੀ ਜਦੋਂ ਗੱਲ ਆਊਗੀ, ਤਾਂ ਉਹ ਨਿੰਦਣਯੋਗ ਹੈ। ਔਰ ਸਰਕਾਰੀ EMPLOYEES ਦੀ ਇੱਕ ਮਰਿਆਦਾ ਹੈ, ਔਰ ਜਦੋਂ ਉਹਨਾਂ ਨੂੰ ਫੋਰਸ ਕੀਤਾ ਜਾਊਗਾ, ਦੁਰਵਰਤੋਂ ਹੋਣੀ ਹੈ ਰਿਸੋਰਸਸ ਦੀ, ਦੁਰਵਰਤੋਂ ਹੋਣੀ ਹੈ ਉਹਨਾਂ ਦਾ ਟਾਈਮ। ਉਹਨਾਂ ਦਾ ਟਾਈਮ ਹੈ ਜਿਹੜਾ ਬੜਾ ਕੀਮਤੀ ਹੁੰਦਾ ਸਰਕਾਰੀ EMPLOYEES ਦਾ, ਉਹਨਾਂ ਦੀ ਟਾਈਮ ਦੀ ਦੁਰਵਰਤੋਂ ਹੋਊਗੀ, ਉਹਨਾਂ ਦੇ ਗੱਡੀਆਂ ਦੇ ਤੇਲਾਂ ਦੀ ਦੁਰਵਰਤੋਂ ਹੋਊਗੀ, ਉਹਨਾਂ ਦੇ ਮੋਬਾਈਲਾਂ ਦੇ ਬਿੱਲਾਂ ਦੀ ਦੁਰਵਰਤੋਂ ਹੋਊਗੀ, ਹਰ ਤਰ੍ਹਾਂ ਦੀ ਦੁਰਵਰਤੋਂ। ਔਰ ਸਭ ਤੋਂ ਜ਼ਿਆਦਾ ਕਿ EMPLOYEES ਦੀ ਚੂੜੀ ਕਿਸੇ ਵੀ ਤਰੀਕੇ ਉਹ ਕੱਸ ਕੇ ਉਹ ਕਹਿਣਗੇ ਕਿ ਆਹ ਪ੍ਰੋਵੀਜ਼ਨ ਅਸੀਂ ਖੋਲ੍ਹਤੀ, ਬੈਨ ਖੋਲ੍ਹਤਾ ਤੇ ਹੁਣ ਤੁਸੀਂ RSS ਧੱਕੇ ਨਾਲ ਜੁਆਇਨ ਕਰੋ। ਇਹ ਸਭ ਤੋਂ ਵੱਡਾ ਜਿਹੜਾ ਖਤਰੇ ਦੀ ਘੰਟੀ ਹੈ, ਇਹ ਸਾਹਮਣੇ ਆ ਰਹੀ ਹੈ।